ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਬੀਤੇ ਕੱਲ੍ਹ ਪੰਜਾਬ ਦੀ aam adami party ਦੀ ਸਰਕਾਰ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਗਿਆ ਤੇ ਜਿਵੇਂ ਹੀ ਇਹ ਐਲਾਨ ਹੁੰਦਾ ਤਾਂ ਇੱਕ ਪਾਸੇ ਜਿੱਥੇ ਪੰਜਾਬ ਦੇ ਜ਼ਿਮੀਂਦਾਰਾਂ ਦੇ ਵਿੱਚ, ਪੰਜਾਬ ਦੇ ਕਿਸਾਨਾਂ ਦੇ ਵਿੱਚ ਜਾਂ ਉਹਨਾਂ ਕਿਰਤੀ ਲੋਕਾਂ ਦੇ ਵਿੱਚ ਬੇਹੱਦ ਖੁਸ਼ੀ ਦੀ ਲਹਿਰ ਪਾਈ ਜਾਂਦੀ ਹੈ ਜਿਹੜੇ ਇਸ ਨੀਤੀ ਤਹਿਤ ਸ਼ਿਕਾਰ ਹੋਣੇ ਸਨ। ਸ਼ਿਕਾਰ ਹੋਣ ਤੋਂ ਭਾਵ ਹੈ ਕਿ ਜਿਨ੍ਹਾਂ ਦੀ ਜ਼ਮੀਨ ਹੈ ਇਸ ਨੀਤੀ ਤਹਿਤ ਪੰਜਾਬ ਸਰਕਾਰ ਵੱਲੋਂ ਐਕਵਾਇਰ ਕੀਤੀ ਜਾਣੀ ਸੀ, ਤਾਂ ਉਹਨਾਂ ਦੇ ਘਰਾਂ ਦੇ ਵਿੱਚ ਤਾਂ ਬੇਸ਼ੱਕ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ, ਪਰੰਤੂ ਦੂਜੇ ਪਾਸੇ ਜੇਕਰ ਆਪਾਂ aam adami party ਦੇ ਲੀਡਰਾਂ ਦੀ ਗੱਲ ਕਰ ਲਈਏ, ਚਾਹੇ ਵਿਧਾਇਕਾਂ ਦੀ ਗੱਲ ਕਰ ਲਈਏ, ਚਾਹੇ ਮੰਤਰੀਆਂ ਦੀ ਗੱਲ ਕਰ ਲਈਏ, ਚਾਹੇ ਇਹਨਾਂ ਦੇ ਹੋਰ ਇਹ ਵੱਡੇ ਆਗੂਆਂ ਦੀ ਗੱਲ ਕਰ ਲਈਏ, ਤਾਂ ਉਹਨਾਂ ਵੱਲੋਂ ਵੀ ਜਿਵੇਂ ਹੀ ਇਹ ਐਲਾਨ ਹੁੰਦਾ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੋਸਟਾਂ ਜਿਹੜੀਆਂ ਸ਼ੇਅਰ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਕਿ ਮਾਨ ਸਰਕਾਰ ਕਿਸਾਨਾਂ ਦੇ ਨਾਲ, bhagwant maan ਸਰਕਾਰ ਕਿਸਾਨ ਹਿਤੈਸ਼ੀ ਹੈ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖਦਿਆਂ ਹੋਏ ਇਹ ਨੀਤੀ ਹੈ ਜਿਹੜੀ ਉਹ ਵਾਪਸ ਲਿਆਂਦੀ ਗਈ ਹੈ। ਸੋ ਇੱਥੋਂ ਤੱਕ ਹਾਲਾਤ ਬਣਦੇ ਨੇ ਕਿ aam adami party Punjab ਦਾ ਅਫੀਸ਼ੀਅਲ ਜੋ ਫੇਸਬੁੱਕ ਪੇਜ ਹੈ ਉਸ ਤੇ ਇੱਕ ਨੌਜਵਾਨ ਦੀ ਵੀਡੀਓ ਪੈਂਦੀ ਹੈ, ਤਾਂ ਵੀਡੀਓ ਵੀ ਮੈਂ ਜ਼ਰੂਰ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ। ਤਾਂ ਸਭ ਤੋਂ ਪਹਿਲਾਂ ਦੇਖੋ ਨੌਜਵਾਨ ਵੀਡੀਓ ਦੇ ਵਿੱਚ ਕੀ ਕਹਿੰਦਾ ਹੈ, ਉਹ ਤੁਸੀਂ ਤਾਂ ਪਹਿਲਾਂ ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕਰਦੇ ਹਾਂ।
ਬਈ ਸਦਕੇ ਜਾਵਾਂ ਸਰਕਾਰ ਦੇ, ਮੈਂ ਇਦਾਂ ਦੀ ਸਰਕਾਰ ਨਹੀਂ ਅਜੇ ਤੱਕ ਦੇਖੀ। ਜੇ ਇੱਥੇ ਅੱਜ ਬੀਜੇਪੀ ਹੁੰਦੀ ਨਾ ਤਾਂ ਪੂਛਾਂ ਚਕਾਉਣੀਆਂ ਸੀ ਕਿਸਾਨਾਂ ਦੀਆਂ ਚੰਗੀਆਂ ਰੱਖ ਕੇ। ਜਿੱਦਾਂ 700 ਕਿਸਾਨ ਸਾਡਾ ਉੱਥੇ ਦਿੱਲੀ ਮਾਰਿਆ, ਜਦੋਂ ਤੱਕ ਸਾਡੇ ਕਿਸਾਨ ਬਲੀ ਨਾ ਚੜ੍ਹਦੇ ਸਰਕਾਰ ਨੇ ਆਪਣਾ ਫੈਸਲਾ ਨਹੀਂ ਬਦਲਣਾ ਸੀ। ਪਰ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਸਰਕਾਰ ਨੇ ਇਹ ਪਾਲਿਸੀ ਅੱਜ ਵਾਪਸ ਲਈ ਆ। ਮੈਂ ਬਹੁਤ ਧੰਨਵਾਦ ਕਰਦਾ ਸਰਕਾਰ ਦਾ, ਕਿਉਂਕਿ ਮੈਂ ਦੇਖਦਾ ਰਿਹਾ ਕਿ ਬੀਤੇ ਦਿਨ ਤੋਂ ਲੈ ਕੇ ਸਰਕਾਰ ਲਗਾਤਾਰ ਕਿਸਾਨਾਂ ਦੇ ਹੱਕ 'ਚ, ਲੋਕਾਂ ਦੇ ਹੱਕ 'ਚ ਸਮਾਜਵਾਦੀ ਜੋ ਕੰਮ ਕਰ ਰਹੀ ਆ, ਇਹ ਬੜੇ ਸ਼ਲਾਘਾਯੋਗ ਕੰਮ ਨੇ। ਜੇ ਅਸੀਂ ਬਿਜਲੀ ਮਾਫ ਦੀ ਗੱਲ ਕਰੀਏ, ਜੇ ਸਰਕਾਰ ਨੇ ਕਿਹਾ ਸੀ ਤਾਂ ਬਿਜਲੀ ਮਾਫ ਕੀਤੀ। ਜੇ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜੇ ਸਰਕਾਰ ਨੇ ਕਿਹਾ ਸੀ ਤਾਂ ਮੁਹੱਲਾ ਕਲੀਨਿਕ ਬਣਾਏ। ਸੋ ਹੋਰ ਵੀ ਵੱਖ-ਵੱਖ ਵਿਭਾਗਾਂ ਵਿੱਚ ਜੇ ਐਜੂਕੇਸ਼ਨ ਮਹਿਕਮੇ ਦੀ ਗੱਲ ਕਰੀਏ ਤਾਂ ਸਕੂਲ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਉੱਚ ਪੱਧਰ ਤੇ ਲੈ ਕੇ ਸਿੱਖਿਆ ਨੂੰ ਜਾਣ ਵਾਸਤੇ ਸਰਕਾਰ ਬਹੁਤ ਕੰਮ ਕਰ ਰਹੀ ਹੈ, ਸਰਕਾਰ ਬਹੁਤ ਫੰਡ ਦੇ ਰਹੀ ਆ, ਕੋਈ ਹਲਕਾ ਵਾਂਝਾ ਨਹੀਂ ਰੱਖਿਆ। ਸੋ ਮੈਂ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਆ aam adami party ਦੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਕੇ ਕਿਸਾਨਾਂ ਦੇ ਹਿੱਤ ਵਿੱਚ ਜੋ ਕਿਸਾਨਾਂ ਨੂੰ ਜਿਸ ਤਰ੍ਹਾਂ ਕਿਸਾਨ ਚਾਹੁੰਦੇ ਸੀ ਉਸ ਤਰ੍ਹਾਂ ਉਹਨਾਂ ਦਾ ਫੈਸਲਾ ਲਿਆ। ਸੋ ਬਹੁਤ ਬਹੁਤ ਧੰਨਵਾਦ।
ਸੋ ਵੀਡੀਓ ਹੁਣ ਤੁਸੀਂ ਸਾਰਿਆਂ ਨੇ ਵੇਖ ਲਈ ਹੈ, ਤਕਰੀਬਨ 1.5 ਮਿੰਟ ਦੀ ਇਹ ਵੀਡੀਓ ਹੈ ਤੇ ਇਸ ਨੌਜਵਾਨ ਦਾ ਨਾਮ ਹੈ ਅਤਵਾਰ ਸਿੰਘ, ਜੋ ਕਿ ਹੁਸ਼ਿਆਰਪੁਰ ਦੇ ਹਲਕਾ tanda ਦਾ ਵਸਨੀਕ ਹੈ ਤੇ ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ ਇਹ ਦੁਆਬੇ ਦਾ ਸੋਸ਼ਲ ਮੀਡੀਆ ਦਾ ਇੰਚਾਰਜ ਵੀ ਹੈ aam adami party Punjab ਦਾ ਤੇ ਉਸ ਤੋਂ ਇਲਾਵਾ ਇਹ ਜਿਹੜੇ ਹਲਕਾ tanda ਤੋਂ aam adami party ਦੇ ਵਿਧਾਇਕ ਨੇ ਜਸਵੀਰ ਸਿੰਘ ਰਾਜਾ, ਉਹਨਾਂ ਦਾ ਸ਼ਾਇਦ PA ਵੀ ਹੈ, ਸ਼ਾਇਦ ਰਹਿ ਚੁੱਕਿਆ ਹੈ, ਸ਼ਾਇਦ ਮੌਜੂਦਾ PA ਹੈ। ਤੇ ਕੀ ਟਾਈਟਲ ਲਿਖਦੀ ਹੈ aam adami party ਆਪਣੇ ਅਫੀਸ਼ੀਅਲ ਫੇਸਬੁੱਕ ਪੇਜ ਤੇ ਕਿ ਨੌਜਵਾਨ kisan ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੇ ਮਾਨ ਸਰਕਾਰ ਦਾ ਧੰਨਵਾਦ ਕੀਤਾ ਤੇ ਪੰਜਾਬੀਆਂ ਨੂੰ ਇੱਕ ਵਿਸ਼ੇਸ਼ ਸੁਨੇਹਾ ਦਿੱਤਾ। ਮਤਲਬ ਕਿ ਇਸ ਤੋਂ ਅਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹਨਾਂ ਤੋਂ ਹੁਣ ਧੰਨਵਾਦ ਕਰਨ ਲਈ ਵੀ ਕੋਈ ਆਮ ਵਿਅਕਤੀ ਹੈ ਜਿਹੜਾ ਇਹਨਾਂ ਦੇ ਹੱਥ ਨਹੀਂ ਆ ਰਿਹਾ। ਸਾਡੇ ਤੁਹਾਡੇ ਵਰਗਾ ਜਿਹੜਾ ਇੱਕ ਆਮ ਵੋਟਰ ਹੈ, ਜਿਹੜਾ ਇੱਕ ਆਮ ਨਾਗਰਿਕ ਹੈ, ਤੇ ਆਪਣੀ ਇੱਕ ਭਮੱਕੜ ਨੂੰ, ਭਮੱਕੜ ਮੈਂ ਕਿਉਂ ਸ਼ਬਦ ਵਰਤਦਾ ਤੁਸੀਂ ਸਾਰੇ ਇਸ ਤੋਂ ਭਲੀ ਭਾਂਤ ਜਾਣੂ ਹੋ, ਤਾਂ ਆਪਣੀ ਇੱਕ ਭਮੱਕੜ ਨੂੰ ਇੱਕ ਕਹਿ ਲਓ ਕਿ ਤਿਆਰ ਕਰਕੇ ਬਿਠਾਇਆ ਜਾਂਦਾ ਹੈ ਜਾਂ ਵੀਡੀਓ ਉਸ ਤੋਂ ਬਣਵਾਈ ਜਾਂਦੀ ਹੈ ਤਾਂ ਫਿਰ ਉਹ ਸ਼ੇਅਰ ਕੀਤੀ ਜਾਂਦੀ ਹੈ। ਤੇ ਇਹ ਨੌਜਵਾਨ ਜਿਹੜਾ ਪੰਜਾਬ ਦੀ aam adami party ਦੇ ਸਰਕਾਰ ਦੇ ਗੁਣਗਾਨ ਕਰ ਰਿਹਾ ਹੈ ਜਾਂ ਚਾਪਲੂਸੀ ਕਰ ਰਿਹਾ ਹੈ, ਇਹ ਕੋਈ ਆਮ ਨੌਜਵਾਨ ਨਹੀਂ ਬਲਕਿ aam adami party ਦਾ ਹੀ ਪੁਰਾਣਾ ਭਮੱਕੜ ਹੈ, ਵਲੰਟੀਅਰ ਹੈ, ਦੁਆਬੇ ਦਾ ਇੰਚਾਰਜ ਹੈ ਸੋਸ਼ਲ ਮੀਡੀਆ ਵਿੰਗ ਦਾ, ਤੇ ਇਸ ਤੋਂ ਇਲਾਵਾ ਸ਼ਾਇਦ ਹਲਕਾ tanda ਤੋਂ ਜਿਹੜੇ ਵਿਧਾਇਕ ਨੇ ਉਹਨਾਂ ਦਾ PA ਵੀ ਹੈ। ਤਾਂ ਕਿੰਨੀ ਕੁ ਚਾਪਲੂਸੀ ਕਿੰਨੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ, ਤਸਵੀਰਾਂ ਤੁਸੀਂ ਵੀਡੀਓ ਵੇਖ ਕੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤੇ ਇੱਕ ਹੋਰ ਇੱਥੇ ਬੜੀ ਅਹਿਮ ਗੱਲ ਹੈ, ਅਕਸਰ ਇਹ ਨੌਜਵਾਨ ਹੈ ਜਿਹੜਾ ਸਿਰ ਤੇ ਦਸਤਾਰ ਸਜਾ ਕੇ ਰੱਖਦਾ ਹੈ ਤੇ ਜਦੋਂ ਇਹ ਵੀਡੀਓ ਬਣਾਈ ਜਾਂਦੀ ਹੈ ਤਾਂ ਉਹ ਬਿਨਾਂ ਦਸਤਾਰ ਤੋਂ ਬਣਾਈ ਜਾਂਦੀ ਹੈ। ਸ਼ਾਇਦ ਹੋ ਸਕਦਾ ਹੈ ਕਿ ਆਪਣੇ ਵੱਲੋਂ ਭੇਸ ਬਦਲਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੋਵੇ, ਪਰੰਤੂ ਪੰਜਾਬੀ ਹੈ, ਬੜੇ ਉਹ ਚੜ੍ਹਦੇ ਤੋਂ ਚੜ੍ਹਦੇ ਨੇ। ਤਾਂ ਨੌਜਵਾਨ ਕਹਿੰਦਾ ਹੈ, ਕਹਿੰਦਾ ਅਤਵਾਰ ਸਿੰਘ ਹੈ ਜਿਹੜਾ ਮੇਰਾ ਵੀਰ, ਇਹ ਕਹਿੰਦੇ ਨੇ, ਕਹਿੰਦੇ ਜੇਕਰ ਸਦਕੇ ਜਾਵਾਂ, ਕਹਿੰਦੇ ਮੈਂ ਪਹਿਲਾਂ ਤਾਂ ਸਰਕਾਰ ਦੇ ਜਦੋਂ ਬਹੁਤ ਮਹਾਨ ਕੰਮ ਕੀਤਾ, ਆਪ ਹੀ ਨੀਤੀ ਲਿਆਂਦੀ ਸੀ, ਆਪ ਹੀ ਵਾਪਸ ਲੈ ਲਈ, ਚਲੋ ਠੀਕ ਆ ਤੁਸੀਂ ਸਦਕੇ ਵੀ ਚੱਲ ਗਏ। ਕਹਿੰਦੇ ਜੇਕਰ ਭਾਜਪਾ ਹੁੰਦੀ ਤਾਂ ਉਹਨਾਂ ਨੇ ਪੂਛਾਂ ਚੁਕਾ ਦੇਣੀਆਂ ਸੀ। ਬੜੇ ਹੋਰ ਲਹਿਜ਼ੇ ਦੇ ਨਾਲ ਕਹਿੰਦੇ ਆ, ਮੈਨੂੰ ਲੱਗਦਾ ਕਿ ਮਾਨ ਸਾਹਿਬ ਦੀਆਂ ਰੀਸਾਂ ਲਾਉਂਦੇ ਸੀ, ਉਹ ਵੀ ਇੱਦਾਂ ਹੀ ਇੱਕ ਵੱਖਰੇ ਤੌਰ ਤੇ ਲਹਿਜ਼ੇ ਦੇ ਵਿੱਚ ਬੋਲਦੇ ਨੇ ਸਾਡੇ ਮੁੱਖ ਮੰਤਰੀ ਨੇ। ਤਾਂ ਕਹਿੰਦਾ ਪੂਛਾਂ ਚੁਕਾ ਦੇਣੀਆਂ ਸੀ। ਤਾਂ ਮੇਰੇ ਵੀਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦੋਂ ਕਿਸਾਨੀ ਬਿੱਲ ਲਿਆਂਦੇ ਗਏ ਸੀ, 3 ਬਿੱਲ ਲਿਆਂਦੇ ਗਏ ਸੀ ਕਾਲੇ ਕਾਨੂੰਨ ਕੇਂਦਰ ਦੀ NDA ਸਰਕਾਰ ਵੱਲੋਂ, ਭਾਵ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਲਿਆਂਦੇ ਗਏ ਸੀ, ਤਾਂ ਪੰਜਾਬ ਦੇ ਵਿੱਚ ਹਾਲਾਤ ਤੁਸੀਂ ਵੇਖ ਸਕਦੇ ਸੀ ਕਿ ਉਦੋਂ ਭਾਜਪਾ ਵਾਲਿਆਂ ਨੇ ਕਿਸਾਨਾਂ ਦੀਆਂ ਪੂਛਾਂ ਚੁਕਾਈਆਂ ਸੀ ਕਿ ਕਿਸਾਨਾਂ ਨੇ ਭਾਜਪਾ ਦੇ ਲੀਡਰਾਂ ਦੀਆਂ ਪੂਛਾਂ ਚੁਕਾਈਆਂ ਸੀ। ਸਭ ਤੋਂ ਪਹਿਲਾਂ ਤਾਂ ਤੁਹਾਡੀ ਵੱਡੀ ਗਲਤੀ ਹੈ, ਤੁਸੀਂ ਕਿਸਾਨਾਂ ਲਈ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਹੈ ਕਿ ਜੇਕਰ ਭਾਜਪਾ ਹੁੰਦੀ ਤਾਂ ਕਿਸਾਨਾਂ ਦੀਆਂ ਪੂਛਾਂ ਚੁਕਾ ਦੇਣੀਆਂ ਸੀ। ਮੇਰਾ ਵੀਰ, ਉਲਟ ਬੋਲ ਰਹੇ ਹੋ ਤੁਸੀਂ। ਕਿਸਾਨਾਂ ਨੇ ਭਾਜਪਾ ਲੀਡਰਾਂ ਦੀਆਂ ਪੂਛਾਂ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਚੁਕਾਈਆਂ ਸੀ। ਰੋਜ਼ਾਨਾ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਖਬਰਾਂ ਜਿਹੜੀਆਂ ਉਹ ਵੱਖ-ਵੱਖ ਮੀਡੀਆ ਦੇ ਪਲੇਟਫਾਰਮਸ ਤੇ ਉਹ ਚੱਲਦੀਆਂ ਸੀ। ਦੂਜੀ ਗੱਲ, ਫਿਰ ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਚਾਪਲੂਸੀ ਦਾ ਦੌਰ। ਇਸ ਵੀਡੀਓ ਦੇ ਵਿੱਚ 1.5 ਮਿੰਟ ਦੀ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੀ ਚਾਪਲੂਸੀ ਇਸ ਨੌਜਵਾਨ ਵੱਲੋਂ ਕੀਤੀ ਗਈ ਹੈ ਕਿ ਅਸੀਂ, ਇਹ ਕਹਿੰਦਾ ਪੰਜਾਬ ਸਰਕਾਰ ਦੇ ਸਦਕੇ ਜਾਈਏ, ਮੈਂ ਕਹਿੰਦਾ ਅਸੀਂ ਇਸ ਨੌਜਵਾਨ ਦੇ ਸਦਕੇ ਜਾਈਏ, ਇਹਦੀ ਨਜ਼ਰ ਨੁਜ਼ਰ ਲਾਵੇ ਕੋਈ ਬੰਦਾ, ਇੰਨੀ ਵਧੀਆ ਚਾਪਲੂਸੀ ਕਰਦਾ ਅਤਵਾਰ ਸਿੰਘ। ਕਹਿੰਦਾ ਜੀ ਬਿਜਲੀ ਮੁਆਫ ਕਰ ਦਿੱਤੀ, ਸਰਕਾਰ ਨੇ ਵਾਅਦਾ ਕੀਤਾ ਸੀ।
ਤੇ ਬਹੁਤ ਸਾਰੇ ਪਿੰਡ ਇਦਾਂ ਦੇ ਨੇ ਕਿ ਜਿਨ੍ਹਾਂ ਦੇ ਵਿੱਚ 2-2, 3-3 ਦਿਨ ਲਾਈਟ ਹੀ ਨਹੀਂ ਆਉਂਦੀ, ਬੱਤੀ ਨਹੀਂ ਆਉਂਦੀ ਪਿੰਡਾਂ ਦੇ ਵਿੱਚ। ਸਾਡੇ ਸਾਹਮਣੇ ਪ੍ਰੀਤ ਗਰੇਵਾਲ ਜੀ ਖੜੇ ਨੇ, ਇਹਨਾਂ ਦੇ ਪਿੰਡ ਦੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਫੰਬੀਆਂ ਦੀ। 2 ਕੁ ਦਿਨ ਬਾਅਦ ਕਹਿੰਦੇ ਪਿੰਡ ਦੇ ਵਿੱਚ ਲਾਈਟ ਆਈ ਆ, ਕੋਈ ਸੁਣਵਾਈ ਨਹੀਂ ਕਰਦਾ। ਤੀਜਾ ਕਹਿੰਦਾ ਜੀ ਮੁਹੱਲਾ ਕਲੀਨਿਕ ਖੋਲ ਦਿੱਤੇ। ਠੀਕ ਹੈ, ਬਹੁਤ ਵਧੀਆ ਮੁਹੱਲਾ ਕਲੀਨਿਕ ਖੋਲ ਦਿੱਤੇ ਆ, ਪਰ ਦੂਜੇ ਪਾਸੇ ਆਪਾਂ ਸਿਵਲ ਹਸਪਤਾਲਾਂ ਦੀ ਗੱਲ ਕਰ ਲਈਏ, ਸਰਕਾਰੀ ਹਸਪਤਾਲਾਂ ਦੀ ਗੱਲ ਕਰ ਲਈਏ, ਉੱਥੇ ਤੁਹਾਡੇ ਕੋਲ ਪੂਰੇ ਡਾਕਟਰ ਨਹੀਂ ਹੈਗੇ, ਉੱਥੇ ਇਲਾਜ ਨਹੀਂ ਹੈਗਾ। ਸਿਵਲ ਹਸਪਤਾਲ ਦਾ ਮੁੱਖ ਕੰਮ ਕੀ ਹੈ? ਕੋਈ ਆ ਗਿਆ, ਕੋਈ ਸੀਰੀਅਸ ਕੇਸ ਆ ਗਿਆ, ਉਹ ਸਿਰਫ ਫਾਈਲ ਬਣਵਾਉਣ ਹੀ ਆਉਂਦਾ ਬੰਦਾ, ਉੱਥੇ ਮਰਨ ਪੈਰੇ ਵੀ ਪਿਆ ਹੋਵੇ ਕਿ ਮੈਨੂੰ ਭਾਈ ਰੈਫਰ ਕਰ ਦਿਓ, ਕਿਉਂਕਿ police ਕੇਸ ਬਣ ਜਾਂਦਾ ਜਦੋਂ ਕੋਈ ਕ੍ਰਾਈਮ ਹੁੰਦਾ ਜਾਂ ਕੋਈ ਘਟਨਾ ਵਾਪਰਦੀ, ਐਕਸੀਡੈਂਟ ਵਰਗਾ ਕੋਈ ਭਿਆਨਕ ਹਾਦਸਾ ਹੁੰਦਾ। ਉਸ ਤੋਂ ਬਾਅਦ ਕਹਿੰਦੇ ਜੀ ਐਜੂਕੇਸ਼ਨ ਮਹਿਕਮੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੰਮ ਕੀਤੇ ਨੇ। ਠੀਕ ਹੈ ਜੀ, ਅਸੀਂ ਮੰਨ ਲੈਂਦੇ ਹਾਂ ਬਹੁਤ ਵਧੀਆ ਕੰਮ ਕੀਤੇ ਨੇ, ਪਰ ਉਹ ਸਵਾਲ ਕਿੱਥੇ ਆ ਕਿ ਜਿਹੜਾ ਸਿਹਤ ਸਿੱਖਿਆ ਮਹਿਕਮੇ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਘਾਟਾਂ ਨੇ, ਸਿੱਖਿਆ ਮਹਿਕਮੇ ਦੇ ਵਿੱਚ ਸਕੂਲਾਂ ਦੇ ਵਿੱਚ ਪੂਰਾ ਜਿਹੜਾ ਸਟਾਫ ਅਜੇ ਵੀ ਤਾਇਨਾਤ ਨਹੀਂ ਹੈ। ਤਾਂ ਸਭ ਤੋਂ ਵੱਡੀ ਗੱਲ ਕਹਿੰਦੇ ਨੇ ਕਿ ਹਰ ਹਲਕੇ ਨੂੰ ਕਹਿੰਦੇ ਵੱਡੇ ਪੱਧਰ ਤੇ ਫੰਡ ਦਿੱਤੇ ਗਏ ਨੇ, ਕੋਈ ਵੀ ਫੰਡ ਹੈ ਜਿਹੜਾ ਉਹ ਵਾਂਝਾ ਨਹੀਂ ਰੱਖਿਆ। ਸੋ ਮੈਂ ਤਾਂ ਜਿਹੜੇ ਸਾਡੇ ਵੀਰ ਨੇ ਅਤਵਾਰ ਸਿੰਘ ਜੀ, ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਹਲਕਾ tanda ਲਈ ਮਾੜੀ ਜਿਹੀ ਪੰਛੀ ਝਾਤ ਮਾਰ ਲਿਓ PA ਸਾਹਿਬ, ਕਿੰਨੀਆਂ ਕੁ ਹਲਕਾ ਟਾਂਡੇ ਦਾ ਸੁਧਾਰ ਹੋਇਆ, ਕਿੰਨਾ ਕੁ ਹਲਕਾ tanda ਜਿਹੜਾ ਪੰਜਾਬ ਦੇ ਨਕਸ਼ੇ ਤੇ ਆ ਗਿਆ। ਸੋ ਇਸ ਤਰ੍ਹਾਂ ਦੀਆਂ ਇੱਕ ਗੁੰਮਰਾਹਕੁਨ ਪ੍ਰਚਾਰ ਹੈ, ਕਿਉਂਕਿ ਸੜਕਾਂ ਤਾਂ ਅੱਜ ਤੱਕ ਯਾਰ ਤੁਹਾਡੇ ਸਰਕਾਰ ਤੋਂ ਬਣ ਨਹੀਂ ਰਹੀਆਂ। ਜੇਕਰ ਕੋਈ ਸ਼ੱਕ ਹੈ ਤਾਂ ਮੈਨੂੰ ਦੱਸ ਦਿਓ, ਮੈਂ ਘੁਮਾ ਦਿੰਦਾ ਕਿ ਮੈਂ ਹਰ ਇੱਥੋਂ ਸਾਡੇ ਜਿੰਮ ਭਾਜੀ ਨੇ, ਉਹ ਵੀ ਕਹਿੰਦੇ ਨੇ ਦਮਗੱਜੇ ਮਾਰਦੇ ਨੇ, ਮੈਂ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਆ ਜਾਓ ਜੀ, ਮੈਂ ਆਪਣੀ ਗੱਡੀ 'ਚ ਘੁਮਾਊਂਗਾ। ਤਾਂ ਮੈਂ ਤੁਹਾਨੂੰ ਵੀ ਕਹਿੰਦਾ ਟਾਂਡੇ ਵਾਲਿਆਂ ਨੂੰ, ਬੇਸ਼ੱਕ ਆਪਣੇ MLA ਸਾਹਿਬ ਨੂੰ ਸੁਨੇਹਾ ਲਾ ਦਿਓ, ਮੇਰੇ ਵੱਲੋਂ ਬੇਨਤੀ ਕਰ ਦਿਓ ਕਿ ਮੈਂ ਘੁਮਾਵਾਂਗਾ ਆਪਣੀ ਗੱਡੀ ਦੇ ਵਿੱਚ, ਆਪਾਂ ਕਰ ਲੈਂਦੇ ਹਾਂ tanda ਹਲਕੇ ਦਾ ਵੀ ਦੌਰਾ, ਗੱਲਬਾਤ ਕਰ ਲੈਂਦੇ ਹਾਂ ਜੀ। ਤਾਂ ਦੇਖੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜਾ ਮੈਨੂੰ ਲੱਗਦਾ ਕਿ ਸ਼ੋਭਾ ਨਹੀਂ ਦਿੰਦੀਆਂ। ਸਭ ਤੋਂ ਵੱਡੀ ਗੱਲ ਹੈ ਪੰਜਾਬ, ਪੰਜਾਬੀ, ਪੰਜਾਬੀਅਤ ਜ਼ਿੰਦਾਬਾਦ। ਅਸੀਂ ਇਸ ਪੰਜਾਬ ਦੇ ਜ਼ਾਏ ਹਾਂ, ਪੰਜਾਬ ਦੀ ਮਿੱਟੀ ਸਾਡੀ ਆਪਣੀ ਮਿੱਟੀ ਹੈ, ਤਾਂ ਅਸੀਂ ਪੰਜਾਬ ਦੇ ਪੁੱਤ ਹੋਣ ਦਾ ਫਰਜ਼ ਅਦਾ ਕਰੀਏ, ਨਾ ਕਿ ਸਰਕਾਰਾਂ ਦੀ, ਨਾ ਜਾਂ ਤਾਂ ਰਾਜਨੀਤਿਕ ਪਾਰਟੀਆਂ ਦੀ ਅਸੀਂ ਚਾਟੂਕਾਰਤਾ ਵੱਲ, ਉਹਨਾਂ ਦੀਆਂ ਜੁੱਤੀਆਂ ਚੱਟਣ ਵੱਲ, ਉਹਨਾਂ ਦੀ ਚਾਪਲੂਸੀ ਕਰਨ ਵੱਲ ਘੱਟ ਧਿਆਨ ਦਈਏ। ਸੋ ਜਿਹੜੀ ਵੀਡੀਓ aam adami party ਨੇ ਸ਼ੇਅਰ ਕੀਤੀ ਆ, ਅਤਵਾਰ ਸਿੰਘ ਨੌਜਵਾਨ ਕਹਿ ਰਿਹਾ ਕਿ kisan ਇਹਨੂੰ ਜਿਹਨੂੰ ਦੱਸਿਆ ਗਿਆ ਹੈ, ਕਹਿੰਦਾ ਜੀ ਬਹੁਤ ਵਧੀਆ ਕੀਤਾ ਜੀ ਕੰਮ। ਮੈਂ ਕਹਿੰਦਾ ਕਿ ਇੱਕ ਵਾਰ ਜਿਹੜੀ PA ਸਾਹਿਬ ਤੁਸੀਂ ਪੰਛੀ ਝਾਤ ਉਹ ਕਮੈਂਟ ਸੈਕਸ਼ਨ ਦੇ ਵਿੱਚ ਵੀ ਜ਼ਰੂਰ ਮਾਰ ਲਓ, ਕਿੰਨਾ ਕੁ ਲੋਕਾਂ ਨੇ ਪਿਆਰ ਦਿੱਤਾ ਹੈ, ਕਿੰਨੇ ਕੁ ਲੋਕ ਖੁਸ਼ ਨੇ, ਉਸ ਤੋਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।